ਦੋਸਤੋ, ਇੱਕ ਵਾਰ ਤਿੰਨ ਸਿੱਖ ਗੁਰੂ ਅਰਜਨ ਦੇਵ ਜੀ ਨੂੰ ਆ ਕੇ ਮਿਲੇ। ਉਹ ਬੈਠੇ ਸੀ ਸਿੱਖ ਤੇ ਉਹਨਾਂ ਪੁੱਛਿਆ, ਗੁਰੂ ਜੀ, ਆਪਾਂ ਗੁਰਬਾਣੀ ਦੇ ਵਿੱਚ ਕਿਤੇ ਵੇਖਦੇ ਹਾਂ ਲਿਖਿਆ ਕਿ ਜੇਹਾ ਬੀਜੇ ਸੇਹਾ ਲੂਣੇ, ਕਰਮਾ ਸੰਦੜਾ ਖੇਤ। ਕਿਤੇ ਲਿਖਿਆ ਧੁਰ ਮਸਤਕ ਲਿਖਿਆ ਲਿਖਾਸ। ਸਾਨੂੰ ਸਮਝ ਨਹੀਂ ਆਉਂਦੀ ਕਿ ਕਰਮਾਂ ਵਾਲੀ ਫਿਲਾਸਫੀ ਸਹੀ ਆ ਕਿ ਜੋ ਪਰਮਾਤਮਾ ਨੇ ਲਿਖਤਾ ਉਹੀ ਹੋਣਾ, ਸਾਨੂੰ ਚਾਨਣਾ ਪਾਓ ਇਹਦੇ ਉੱਤੇ। ਉਹ ਗੁਰੂ ਜੀ ਕੀ ਜਵਾਬ ਦਿੰਦੇ ਹਨ, ਉਹ ਮੈਂ ਲਾਸਟ ਤੁਹਾਨੂੰ ਦੱਸਦਾ। ਪਹਿਲੋਂ ਵੇਖਦੇ ਹਾਂ ਕਿ ਗੁਰਬਾਣੀ ਕੀ ਕਹਿੰਦੀ ਆ, ਕਿ ਕੁਛ ਮੈਂ ਆਪਣੇ ਵੀ ਤੁਹਾਡੇ ਵਿਚਾਰ ਰੱਖਦਾ। ਜਿੱਦਾਂ ਗੁਰਬਾਣੀ 'ਚ ਆਪਾਂ ਸ਼ਬਦ ਪੜ੍ਹਦੇ ਹਾਂ, ਜੇਹਾ ਬੀਜੇ ਸੇਹਾ ਲੂਣੈ, ਕਰਮਾ ਸੰਦੜਾ ਖੇਤ, ਕਿ ਜਿਹੋ ਜਿਹਾ ਅਸੀਂ ਬੀਜਦੇ ਹਾਂ ਜਾਂ ਜਿਹੋ ਜਿਹੇ ਕਰਮ ਕਰਦੇ ਹਾਂ, ਉਹੋ ਜਿਹਾ ਹੀ ਸਾਨੂੰ ਫਲ ਪ੍ਰਾਪਤ ਹੁੰਦਾ। ਸਾਡੇ ਕਰਮਾਂ ਦਾ ਹੀ ਖੇਤ ਬਣਿਆ ਹੋਇਆ ਵਾ। ਜਿਹੋ ਜਿਹੋ ਜਿਹੇ ਕਰਮ ਕਰਾਂਗੇ, ਉਸ ਹਿਸਾਬ ਨਾਲ ਹੀ ਸਾਨੂੰ ਫਲ ਮਿਲਦਾ। ਤੇ ਕਿਤੇ ਲਿਖਿਆ ਧੁਰ ਮਸਤਕ ਲਿਖਿਆ ਲਿਖਾਸ, ਕਿ ਜੋ ਧੁਰੋਂ ਮਸਤਕ 'ਚ ਲਿਖਤਾ ਉਹੀ ਹੋਣਾ। ਹੁਕਮੇ ਅੰਦਰ ਸਭ ਕੋਈ, ਬਾਹਰ ਹੁਕਮ ਨਾ ਕੋਈ। ਜੋ ਹੁਕਮ ਦੇ ਵਿੱਚ ਆ, ਜਿੱਦਾਂ ਜਿੱਦਾਂ ਹੁਕਮ ਕਰਤਾ ਪਰਮਾਤਮਾ ਨੇ, ਉੱਦਾਂ ਹੀ ਹੋਣਾ, ਬਾਹਰ ਹੁਕਮ ਤੋਂ ਕੋਈ ਵੀ ਨਹੀਂ। ਇੱਕ ਗੁਰੂ ਅਰਜਨ ਦੇਵ ਜੀ ਦਾ ਹੀ ਸ਼ਬਦ ਆਉਂਦਾ ਕੱਤਕ ਮਹੀਨੇ ਦਾ, ਉਹ 'ਚ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਇੱਥੋਂ ਸ਼ਬਦ ਸਟਾਰਟ ਹੁੰਦਾ ਕਿ ਜਿੱਦਾਂ ਤੁਸੀਂ ਕਰਮ ਕਮਾਉਂਦੇ ਹੋ, ਉੱਦਾਂ ਹੀ ਤੁਹਾਨੂੰ ਫਲ ਮਿਲਣਾ, ਕਿਸੇ ਹੋਰ ਨੂੰ ਦੋਸ਼ ਨਾ ਦਿਓ। ਤੇ ਥੋੜ੍ਹਾ ਜਿਹਾ ਹੀ ਅੱਗੇ ਵਧਦੇ ਹਾਂ ਇਸ ਸ਼ਬਦ ਦੇ ਵਿੱਚ, ਜਿੱਦਾਂ ਮੈਂ ਪੜ੍ਹਦਾ ਇਹ ਸ਼ਬਦ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੇ ਕਿਸਤੇ ਰੋਵੇ ਰੋਜ਼, ਕੀਤਾ ਕਛੂ ਨਾ ਹੋਵੇ ਲਿਖਿਆ ਧੁਰ ਸੰਜੋਗ। ਹੁਣ ਇੱਥੇ ਉਸੇ ਇੱਕ ਹੀ ਸ਼ਬਦ ਵਿੱਚ ਦੋ ਗੱਲਾਂ ਕਹੀਆਂ ਕਿ ਜੋ ਕਰਮ ਕਰਦੇ ਉਸ ਹਿਸਾਬ ਨਾਲ ਹੀ ਮਿਲਣਾ, ਤੇ ਅੱਗੇ ਇਸੇ ਸ਼ਬਦ 'ਚ ਲਾਈਨ ਆ ਰਹੀ ਹੈ ਕਿ ਕੀਤਾ ਕਛੂ ਨਾ ਹੋਵੇ ਲਿਖਿਆ ਧੁਰ ਸੰਜੋਗ, ਕਿ ਤੁਹਾਡਾ ਕੀਤਾ ਕੁਛ ਨਹੀਂ ਹੋਣਾ, ਜੋ ਧੁਰੋਂ ਲਿਖਿਆ ਹੋਇਆ ਸੰਜੋਗ ਉਸੇ ਹਿਸਾਬ ਨਾਲ ਹੀ ਸਭ ਕੁਛ ਹੋਣਾ। ਤੇ ਇਸ ਤਰ੍ਹਾਂ ਜੋ ਹੈ ਬਾਣੀ ਦੇ ਵਿੱਚ ਕਈ ਵਾਰ ਬੰਦਾ ਦੁਵਿਧਾ ਵਿੱਚ ਪੈ ਜਾਂਦਾ ਕਿ ਆਪਾਂ ਕਿਹੜੀ ਗੱਲ ਮੰਨੀਏ ਤੇ ਕਿਹੜੀ ਗੱਲ ਨਾ ਮੰਨੀਏ। ਤੇ ਇਸ ਕਰਕੇ ਉਹ ਸਿੱਖ ਵੀ ਦੁਵਿਧਾ ਵਿੱਚ ਸਨ ਤੇ ਉਹਨਾਂ ਵੀ ਗੁਰੂ ਜੀ ਕੋਲੇ ਸਵਾਲ ਕੀਤਾ। ਇਹ ਸਵਾਲ ਸਾਡੇ ਵੀ ਮਨ ਵਿੱਚ ਕਈ ਵਾਰ ਆਉਂਦਾ ਹੈ। ਵੇਖੋ, ਦੋਵੇਂ ਗੱਲਾਂ ਸਹੀ ਨੇ। ਗੱਲਾਂ ਕਿੱਦਾਂ ਸਹੀ ਨੇ? ਜਿੱਥੇ ਲਿਖਿਆ ਹੁਕਮੇ ਅੰਦਰ ਸਭ ਕੋਈ, ਉੱਥੇ ਕੀ ਲਿਖਿਆ ਹੋਇਆ ਕਿ ਜਿਹੜੇ ਸ੍ਰਿਸ਼ਟੀ ਦੇ ਨਿਯਮ ਆ ਨਾ, ਆਰਡਰ, ਜਿਹੜਾ ਸ੍ਰਿਸ਼ਟੀ ਦਾ ਆਰਡਰ ਹੈ, ਪਰਮਾਤਮਾ ਨੇ ਜੋ ਸ੍ਰਿਸ਼ਟੀ ਬਣਾਈ, ਉਸ ਆਰਡਰ ਦੇ ਵਿੱਚ ਹੀ ਸਭ ਕੁਝ ਚੱਲ ਰਿਹਾ, ਉਸ ਤੋਂ ਬਾਹਰ ਕੋਈ ਨਹੀਂ ਚੱਲਦਾ। ਤੇ ਕਰਮ ਵਾਲੀ ਵੀ ਜਿਹੜੀ ਫਿਲਾਸਫੀ, ਉਹ ਵੀ ਬਿਲਕੁਲ ਸਹੀ ਹੈ ਕਿ ਜੋ ਜੋ ਬੰਦਾ ਕਰਮ ਕਰਦਾ ਉਹਦੇ ਹਿਸਾਬ ਨਾਲ ਹੀ ਉਹਨੂੰ ਫਲ ਮਿਲਦਾ, ਕਿ ਜਿਹੜਾ ਕਰਮ ਤੇ ਸੰਯੋਗ ਦੋਵੇਂ ਚੀਜ਼ਾਂ ਮਿਲ ਕੇ ਹੀ ਇਨਸਾਨ ਦਾ ਜੋ ਜੀਵਨ ਹੈ ਜਾਂ ਜਿੰਨਾ ਜੀਵਾਂ ਦਾ ਜੋ ਜੀਵਨ ਹੈ ਉਹ ਚੱਲਦਾ ਹੈ। ਹੁਣ ਮੰਨ ਲਓ ਆਪਾਂ ਐਗਜ਼ਾਮਪਲ ਲੈਂਦੇ, ਕੋਈ ਬੰਦਾ ਵਾ, ਅੱਗ ਜਲ ਰਹੀ ਆ, ਹੁਣ ਉਹ ਆਜ਼ਾਦ ਹੈ, ਕਰਮ ਕਰਨ ਤੋਂ ਪਹਿਲਾਂ ਉਹ ਆਜ਼ਾਦ ਹੈ, ਉਹਦੀ ਮਰਜ਼ੀ ਉਹ ਅੱਗ ਦੇ ਵਿੱਚ ਹੱਥ ਪਾਵੇ ਜਾਂ ਨਾ ਪਾਵੇ। ਪਰ ਜੇ ਉਹ ਕਰਮ ਕਰਦਾ, ਜੇ ਅੱਗ ਦੇ ਵਿੱਚ ਹੱਥ ਪਾਉਂਦਾ ਤੇ ਜਿਹੜੇ ਸ੍ਰਿਸ਼ਟੀ ਦੇ ਨਿਯਮ ਹੈ, ਜਿਹੜੇ ਅੱਗ ਦਾ ਗੁਣ ਹੈ, ਜਿਹੜਾ ਅੱਗ ਦਾ ਧਰਮ ਆ, ਉਹ ਉਹਨੇ ਕੰਮ ਕਰਨਾ। ਤੇ ਕਰਮ ਤੋਂ ਪਹਿਲੋਂ ਅਸੀਂ ਆਜ਼ਾਦ ਹੁੰਦੇ, ਲੇਕਿਨ ਇੱਕ ਵਾਰ ਜੇ ਅਸੀਂ ਕੋਈ ਕਰਮ ਕਰਤਾ ਤੇ ਫਿਰ ਉਹਦੇ ਜਿਹੜੇ ਸ੍ਰਿਸ਼ਟੀ ਦੇ ਨਿਯਮ 'ਚ ਅਸੀਂ ਬੱਝ ਜਾਂਦੇ ਆ। ਸ੍ਰਿਸ਼ਟੀ ਆਪਣੇ ਹਿਸਾਬ ਨਾਲ ਹੀ ਚੱਲਦੀ ਹੈ। ਆਰਡਰ ਦਾ ਮਤਲਬ ਹੀ ਕੀ ਆ? ਰੱਬ ਰੋਜ਼ ਹਿਸਾਬ ਨਹੀਂ ਕਰ ਰਿਹਾ ਕਿਤੇ ਬੈਠਾ ਕਿ ਅੱਜ ਮੈਂ ਕਿਸੇ ਨੂੰ ਚਪੇੜ ਮਾਰੀ ਤੇ ਹੁਣ ਉਹ ਅਗਲੇ ਜਨਮ 'ਚ ਮੈਨੂੰ ਚਪੇੜ ਮਾਰੂਗਾ। ਉਹਦਾ ਹਿਸਾਬ ਸ੍ਰਿਸ਼ਟੀ ਆਪਣੇ ਤਰੀਕੇ ਨਾਲ ਕਰਦੀ ਹੈ, ਉਹਦੇ ਆਰਡਰ ਬਣੇ ਹੋਏ ਨਿਯਮ। ਆਰਡਰ ਦਾ ਭਾਵ ਕੀ ਆ? ਸਿਸਟਮ, ਨਿਯਮ। ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਗੁਰੂ ਜੀ ਨੇ ਕੀ ਜਵਾਬ ਦਿੱਤਾ। ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਕਿਹਾ ਕਿ ਵੇਖੋ, ਜੋ ਹੁੰਦਾ, ਜੋ ਬੰਦੇ ਨੂੰ ਮਿਲਦਾ, ਉਹ ਤੇ ਉਹਦੇ ਕਰਮਾਂ ਦੇ ਹਿਸਾਬ ਨਾਲ ਹੀ ਮਿਲਦਾ, ਪਰ ਇਹ ਅੱਡ ਅੱਡ ਬੰਦਿਆਂ ਨੂੰ ਅੱਡ ਅੱਡ ਗੱਲਾਂ ਕਹੀਆਂ ਜਾਂਦੀਆਂ। ਜਿਹੜਾ ਬੰਦਾ ਗ੍ਰਸਤ ਹੈ, ਉਹਨੂੰ ਇਹ ਗੱਲ ਸਮਝਾਈ ਜਾਂਦੀ ਹੈ ਕਿ ਤੂੰ ਚੰਗੇ ਕੰਮ ਕਰ, ਮਾੜੇ ਨਾ ਕੰਮ ਕਰ, ਸ਼ੁਭ ਕੰਮ ਕਰ, ਕਿਉਂਕਿ ਸ਼ੁਭ ਕੰਮ ਕਰੇਗਾ ਤੇ ਤਾਂ ਹੀ ਤੈਨੂੰ ਸ਼ੁਭ ਫਲ ਮਿਲੇਗਾ। ਤੇ ਗੱਲ ਤੇ ਕਰਮਾਂ ਦੇ ਹਿਸਾਬ ਨਾਲ ਹੀ ਚੱਲਦੀ ਹੈ, ਪਰ ਜਿਹੜੇ ਬੰਦੇ ਸੰਨਿਆਸੀ ਨੇ ਜਾਂ ਜਿਹੜੇ ਸਾਧਕ ਨੇ, ਭਗਤੀ ਮਾਰਗ 'ਚ ਚੱਲ ਰਹੇ ਨੇ, ਤੇ ਉਹਨਾਂ ਨੂੰ ਇਹ ਗੱਲ ਸਮਝਾਈ ਜਾਂਦੀ ਹੈ ਕਿ ਇਹ ਪਰਮਾਤਮਾ ਹੀ ਤੇਰੇ ਤੋਂ ਭਗਤੀ ਕਰਾ ਰਿਹਾ। ਸਭ ਕੁਛ ਜੋ ਵੀ ਇਹ ਪਹਿਲੋਂ ਦਾ ਲਿਖਿਆ ਹੋਇਆ, ਉਹ ਇਸ ਲਈ ਕਿਹਾ ਜਾਂਦਾ ਕਿਉਂਕਿ ਬੰਦੇ ਨੂੰ ਇਸ ਚੀਜ਼ ਦਾ ਹੰਕਾਰ ਨਾ ਹੋਵੇ ਕਿ ਪਰਮਾਤਮਾ ਤੇ ਬੰਦੇ ਦੇ ਵਿੱਚ, ਆਤਮਾ ਦੇ ਵਿੱਚ ਹੰਕਾਰ ਜਿਹੜਾ ਮੈਂ ਹੈ, ਉਹੀ ਇੱਕ ਦੀਵਾਰ ਹੈ। ਤੇ ਇਸ ਲਈ ਉਹ ਦੀਵਾਰ ਨਾ ਰਵੇ, ਉਸ ਦੀਵਾਰ ਨੂੰ ਗਿਰਾਉਣ ਵਾਸਤੇ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਜੋ ਹੋ ਰਿਹਾ, ਜੇ ਤੂੰ ਭਗਤੀ ਵੀ ਕਰ ਰਿਹਾ ਤਾਂ ਪਰਮਾਤਮਾ ਹੀ ਤੇਰੇ ਤੋਂ ਕਰਵਾ ਰਿਹਾ, ਇਹਦੇ 'ਚ ਤੇਰਾ ਆਪਣਾ ਕੁਛ ਵੀ ਨਹੀਂ ਹੈ। ਤੇ ਦੋਸਤੋ, ਇੱਦਾਂ ਹੀ ਹੈ, ਤੁਹਾਡੇ ਕਰਮ ਤੇ ਕੁਛ ਸੰਯੋਗ ਮਿਲ ਕੇ ਹੀ ਤੁਹਾਡਾ ਜੀਵਨ ਬਣ ਰਿਹਾ ਵਾ। ਸਭ ਕੁਛ ਤੁਹਾਡੇ ਹੱਥ 'ਚ ਵੀ ਨਹੀਂ ਆ ਤੇ ਸਭ ਕੁਛ ਪ੍ਰਕਿਰਤੀ ਵੀ ਨਹੀਂ ਕਰ ਰਹੀ ਤੁਹਾਡੇ ਨਾਲ। ਕੁਛ ਚੀਜ਼ਾਂ ਨੇ ਜਿਹੜੀਆਂ ਪ੍ਰਕਿਰਤੀ ਦੇ ਕੰਟਰੋਲ 'ਚ ਨੇ ਤੇ ਕੁਛ ਚੀਜ਼ਾਂ ਤੁਹਾਡੇ ਕੰਟਰੋਲ 'ਚ ਵੀ ਹੈ ਨੇ ਕੁਛ ਹੱਦ ਤੱਕ। ਜਿੱਦਾਂ ਆਪਾਂ ਰੋਟੀ ਹੈ, ਰੋਟੀ ਆਪਾਂ ਬਣਾਉਂਦੇ ਹਾਂ, ਖਾਂਦੇ, ਮੂੰਹ ਤੱਕ ਲੈ ਕੇ ਜਾਣਾ ਉਹ ਸਾਡੇ ਕੰਟਰੋਲ 'ਚ ਹੈ, ਉਹਨੂੰ ਚਬਾਉਣਾ ਸਾਡੇ ਕੰਟਰੋਲ 'ਚ, ਪਰ ਜਦੋਂ ਉਹ ਅੰਦਰ ਚਲ ਜਾਂਦੀ ਆ, ਉਹਦੇ ਬਾਅਦ ਸਾਡੇ ਕੰਟਰੋਲ 'ਚ ਨਹੀਂ ਆ। ਅੰਦਰ ਜਿਹੜੇ ਸਾਡੇ ਜਿਹੜੀ ਮਸ਼ੀਨਰੀ ਆ, ਉਹਦੇ ਨਾਲ ਕੀ ਕਰ ਰਹੀ ਹੈ, ਕਿੱਦਾਂ ਉਹ 'ਚੋਂ ਵਿਟਾਮਿਨ ਪ੍ਰੋਟੀਨ ਅਲੱਗ ਕਰ ਰਹੀ ਆ, ਕਿੱਦਾਂ ਦਿਲ ਧੜਕ ਰਿਹਾ, ਕਿੱਦਾਂ ਸਾਹ ਚੱਲ ਰਿਹਾ, ਇਹ ਸਾਡੇ ਕੰਟਰੋਲ 'ਚ ਨਹੀਂ ਆ। ਲੇਕਿਨ ਕੁਛ ਸਰੀਰ ਸਾਡੇ ਕੰਟਰੋਲ 'ਚ ਆ। ਇੱਦਾਂ ਹੀ ਕੁਛ ਕਰਮ ਸਾਡੇ ਕੰਟਰੋਲ 'ਚ ਨੇ ਤੇ ਜਿਹੜੇ ਕੁਛ ਚੀਜ਼ਾਂ ਨੇ ਜਿਹੜੀਆਂ ਪ੍ਰਕਿਰਤੀ ਦੇ ਨਿਯਮ ਦੇ ਹਿਸਾਬ ਨਾਲ ਹੀ ਚੱਲਦੀਆਂ, ਜਿਨ੍ਹਾਂ ਨੂੰ ਅਸੀਂ ਚਾਹ ਕੇ ਵੀ ਨਹੀਂ ਬਦਲ ਸਕਦੇ। ਤੇ ਦੋਸਤੋ, ਦੋਵੇਂ ਗੱਲਾਂ ਸੱਚੀਆਂ ਨੇ, ਕਹਿਣ ਦਾ ਭਾਵ ਇਹ ਆ। ਤੇ ਆਖਿਰ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਜ਼ਰੂਰ ਕਮੈਂਟ ਬਾਕਸ 'ਚ ਲਿਖਿਓ ਤੇ ਆਪਣੀ ਰਾਏ ਲਿਖਣਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਫਿਰ ਮਿਲਾਂਗੇ ਦੋਸਤੋ ਨਵੇਂ ਟੌਪਿਕ, ਨਵੇਂ ਵੀਡੀਓ ਦੇ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।